ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਕਿ ਸਾਡੇ ਸਾਰੇ ਪੰਜਾਬ ਦੇ ਲੋਕ, ਦੇਸ਼ ਤੇ ਵਿਦੇਸ਼ ਵਿੱਚ ਬੈਠੇ ਸਾਡੇ ਸਾਰੇ ਲੋਕ ਖੁਸ਼ਹਾਲ ਹੋਣਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਮੈਂ ਤੁਹਾਡਾ ਆਪਣਾ ਫੌਜੀ ਅੰਗਰੇਜ਼ ਸਿੰਘ ਵੜਵਾਲ, ਲੋਕ ਸਭਾ ਹਲਕਾ ਫਿਰੋਜ਼ਪੁਰ ਆਜ਼ਾਦ ਉਮੀਦਵਾਰ। ਇੱਕ ਇਲੈਕਸ਼ਨ ਅਸੀਂ ਦੋ ਹਜ਼ਾਰ ਚੌਵੀ ਦਾ ਜੋ ਲੜਨ ਜਾ ਰਹੇ ਹਾਂ ਮੈਂਬਰ ਆਫ ਪਾਰਲੀਮੈਂਟ ਦਾ, ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇੱਕ ਦੇਸ਼ ਦੀ ਸੇਵਾ ਕਰਨ ਵਾਲਾ ਫੌਜੀ ਜਦ ਆਪਣੇ ਲੋਕਾਂ ਦੇ ਵਿੱਚ ਵਿਚਰਦਾ ਹੋਵੇ, ਲੋਕਾਂ ਦੇ ਨਾਲ ਬੈਠਦਾ ਉੱਠਦਾ ਹੋਵੇ, ਦੇਸ਼ ਦੀ ਸੇਵਾ ਕੀਤੀ ਹੋਵੇ। ਅੱਜ ਜਿਹੜੀ ਦੋ ਹਜ਼ਾਰ ਚੌਵੀ ਦੀ ਚੋਣ ਆ, ਅਸੀਂ ਬਿਲਕੁਲ ਆਜ਼ਾਦ ਲੜਾਂਗੇ। ਔਰ ਲੜਨ ਦਾ ਜਿਹੜਾ ਐਲਾਨ ਹੈ, ਮੈਨੂੰ ਜਿਹੜੀ ਟਿਕਟ ਮਿਲੀ ਆ, ਮੇਰੇ ਲੋਕਾਂ ਨੇ ਮੈਨੂੰ, ਹਰ ਸਮਾਜ ਨੇ ਆ ਕੇ ਮੈਨੂੰ ਇੱਕ ਪੈਲਸ ਦੇ ਵਿੱਚ ਆ ਕੇ, ਹਾਲ ਵਿੱਚ ਆ ਕੇ ਜਦੋਂ ਮੈਨੂੰ ਟਿਕਟ ਨਾਲ ਨਵਾਜਿਆ, ਤਾਂ ਮੇਰਾ ਜਿਹੜਾ ਬਲ ਹੈ ਉਹ ਹੋਰ ਦੁੱਗਣਾ ਹੋ ਗਿਆ। ਤਾਂ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜਿਸ ਤਰ੍ਹਾਂ ਲੋਕ ਸਭਾ ਦੀ ਜਿਹੜੀ ਪਿੰਡਾਂ ਪਿੰਡਾਂ ਦੇ ਵਿੱਚ ਜਿਹੜੀ ਸਾਡੀ ਕੈਂਪੇਨਿੰਗ ਚੱਲ ਰਹੀ ਹੈ, ਮੁਹਿੰਮ ਚੱਲ ਰਹੀ ਹੈ ਸੋਸ਼ਲ ਮੀਡੀਆ ਰਾਹੀਂ, ਤਾਂ ਤੁਸੀਂ ਸਾਰੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਰਿਸ਼ਤੇਦਾਰਾਂ ਤੱਕ, ਭੈਣ ਭਾਈਆਂ ਤੱਕ ਇਸ ਗੱਲ ਨੂੰ ਪਹੁੰਚਾਓ ਕਿ ਜਿਹੜੀ ਅਸੀਂ ਜਿਹੜੀ ਚੋਣ ਆ ਇਸ ਵਾਰ ਅਸੀਂ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ, ਚਾਹੇ ਇੱਥੇ ਕੋਈ ਅਕਾਲੀ ਹੋਵੇ, ਚਾਹੇ Congress ਹੋਵੇ, ਚਾਹੇ Aam Admy Party ਹੋਵੇ, ਚਾਹੇ ਭਾਜਪਾ ਹੋਵੇ, ਚਾਹੇ ਬਸਪਾ ਹੋਵੇ, ਚਾਹੇ ਕੋਈ ਹੋਰ ਪਾਰਟੀ ਹੋਵੇ, ਪਰ ਇਸ ਵਾਰ ਪਚੱਤਰ ਪਚੱਤਰ ਛਿਹੱਤਰ ਸਾਲਾਂ ਦੇ ਵਿੱਚ ਜਿਹੜਾ ਰਿਕਾਰਡ ਤੋੜ ਅਸੀਂ ਆਜ਼ਾਦ ਲੜ ਕੇ ਜਿੱਤਾਂਗੇ। ਔਰ ਜਿਹੜੇ ਅਸੀਂ ਬਾਰਡਰ ਪੱਟੀ ਦੀ ਸਮੱਸਿਆਵਾਂ, ਜਿਹੜੇ ਆਪਦੇ ਲੋਕਾਂ ਦੀ ਸਮੱਸਿਆਵਾਂ ਨੂੰ ਜਾਣਦੇ ਹਾਂ, ਅਸੀਂ ਉਹ ਕੰਮਾਂ ਉਹਨਾਂ ਤੇ ਕੰਮ ਕਰਾਂਗੇ। ਤਾਂ ਮੈਂ ਇਹੀ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਭਾਈਚਾਰਾ ਜਾਂ ਹੋਰ ਸਾਡੇ ਸੱਜਣ ਨੇ, ਕਰੀਬੀ ਨੇ, ਚਾਹੇ ਜਲੰਧਰ ਬੈਠੇ ਨੇ, ਚਾਹੇ ਕੋਈ ਹਰਿਆਣੇ 'ਚ ਬੈਠੇ ਆ, ਚਾਹੇ ਯੂਪੀ 'ਚ ਬੈਠੇ ਆ, ਤਾਂ ਜਿੰਨੇ ਵੀ ਸਾਡੇ ਰਿਸ਼ਤੇਦਾਰੀਆਂ ਹੈਗੀਆਂ ਉਹਨਾਂ ਦੇ ਵਿੱਚ ਆ ਕੇ ਉਹ ਆਪਣੇ ਆਪ ਨੂੰ ਫੋਨ ਕਾਲਸ ਕਰਨ, ਆਪਣਾ ਜਿਹੜਾ ਯੋਗਦਾਨ ਪਾਉਣ, ਕਿਉਂਕਿ ਫੌਜੀ ਅੰਗਰੇਜ਼ ਸਿੰਘ ਬੜਵਾਲ ਲੋਕ ਸਭਾ ਫਿਰੋਜ਼ਪੁਰ ਆ ਫਿਰੋਜ਼ਪੁਰ ਤੋਂ ਜਿਹੜਾ ਆਜ਼ਾਦ ਉਮੀਦਵਾਰ ਲੜ ਰਹੇ, ਤਾਂ ਇਹਦੇ ਉੱਤੇ ਅਸੀਂ ਜਿਹੜਾ ਕਨਸੈਂਟਰੇਟ ਕਰੀਏ, ਅਸੀਂ ਧਿਆਨ ਦੇਈਏ, ਕਿਉਂਕਿ ਸਮਾਂ ਸਾਡੇ ਕੋਲ ਬਹੁਤ ਘੱਟ ਆ। ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਫੋਨਸ ਕਰਨੇ ਪੈਣਗੇ। ਸਾਡੇ ਨਾਲ ਤੁਸੀਂ ਫੇਸਬੁੱਕ ਤੇ ਜੁੜੋ, ਸਾਡੇ ਨਾਲ ਤੁਸੀਂ WhatsApp ਤੇ ਗੱਲ ਕਰੋ, ਫੇਸਬੁੱਕ ਤੇ ਗੱਲ ਕਰੋ, ਸਾਡੇ ਨਾਲ ਵੈਸੇ ਤੁਸੀਂ ਕਾਲ ਕਰੋ। ਤੁਸੀਂ ਦੇਸ਼ ਤੇ ਵਿਦੇਸ਼ 'ਚ ਬੈਠੇ ਸਾਡਾ ਹਮਾਇਤ ਕਰੋ, ਕਿਉਂਕਿ ਅੱਜ ਸਾਨੂੰ ਜ਼ਰੂਰਤ ਹੈ ਬਾਰਡਰ ਪੱਟੀ ਨੂੰ ਅੱਗੇ ਲੈ ਕੇ ਜਾਣ ਦੀ। ਤਾਂ ਮੈਂ ਇੱਕ ਹੋਰ ਬੜੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਨੋਖ ਸਿੰਘ ਕਟਵਾਲ ਲੋਕ ਸਭਾ ਖਡੂਰ ਸਾਹਿਬ ਦੇ ਜਿਹੜੇ ਆਜ਼ਾਦ ਕੈਂਡੀਡੇਟ ਖੜੇ ਕੀਤੇ ਗਏ ਨੇ, ਤਾਂ ਇਹਨਾਂ ਦਾ ਜਿਹੜਾ ਪਿਛੋਕੜ ਹੈ, ਇੱਕ ਕਿਸਾਨ ਨੇ ਔਰ ਬੜੇ ਸਿੰਪਲ ਤੇ ਬੜੇ ਸਧਾਰਨ ਪਰਿਵਾਰ ਤੋਂ ਨੇ। ਤਾਂ ਜਿਸ ਤਰ੍ਹਾਂ ਅੱਜ ਆਮ ਘਰਾਂ ਦੇ ਬੱਚੇ ਆਜ਼ਾਦ ਦੀ ਜੇ ਸੋਚ ਰੱਖਦੇ ਨੇ, ਕਿਉਂਕਿ ਪੁਰਾਣੀਆਂ ਪਾਰਟੀਆਂ ਤੋਂ ਸਾਰੇ ਹੀ ਖਫਾ ਨੇ, ਤੇ ਆਜ਼ਾਦ ਜਿਹੜੀ ਸੋਚ ਲੈ ਕੇ ਚੱਲ ਰਹੇ ਨੇ, ਇਹ ਸੋਚ ਤੋਂ ਅਸੀਂ ਉੱਪਰ ਜਾਣਾ, ਕਿਉਂਕਿ ਆਜ਼ਾਦ ਸੋਚ ਪਰਮਾਤਮਾ ਅਕਾਲ ਪੁਰਖ ਹਰੇਕ ਨੂੰ ਨਹੀਂ ਬਖਸ਼ਦਾ। ਜੇ ਬਖਸ਼ੀ ਆ ਤਾਂ ਅਸੀਂ ਇਹਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ, ਤਨਦੇਹੀ ਦੇ ਨਾਲ ਇਹਨਾਂ ਨਾਲ ਸਾਥ ਦੇਵਾਂਗੇ ਕਿ ਖਡੂਰ ਸਾਹਿਬ ਦੇ ਵਿੱਚ ਲੋਕ ਸਭਾ ਵਿੱਚ ਹਰ ਪਿੰਡ ਵਿੱਚ ਜਿਹੜੇ ਸਾਡੇ ਫਿਰੋਜ਼ਪੁਰ ਦੇ ਨਾਲ ਟੱਚ ਨੇ, ਖਡੂਰ ਸਾਹਿਬ ਦੇ ਲੋਕ ਸਭਾ ਖਡੂਰ ਸਾਹਿਬ ਦੇ ਪਿੰਡ ਜੇ ਮਖੂ ਮਖੂ ਜੀਰਾ, ਜੋਗੇ ਵਾਲਾ, ਤਲਵੰਡੀ, ਕਪੂਰਥਲਾ, ਜਿੰਨਾ ਵੀ ਏਰੀਆ ਹੈ ਗੋਇੰਦਵਾਲ ਦਾ ਤੇ ਜੋ ਮਾਝਾ ਪੱਟੀ ਆ, ਅਸੀਂ ਉਹਨੂੰ ਵੀ ਨਾਲ ਟੱਚ ਕਰਾਂਗੇ। ਇਸ ਵੀਰ ਨੂੰ ਵੀ ਅਸੀਂ ਬੜੀ ਬਹੁ- ਵੱਡੀ ਬਹੁਮਤ ਨਾਲ ਜਿਤਾਵਾਂਗੇ, ਕਿਉਂਕਿ ਇੱਕ ਆਮ ਘਰ ਦਾ ਕਿਸਾਨ ਜਿਹਨੂੰ ਪਤਾ ਹੈ ਮੈਂ ਆਪਣੀ ਘਰ ਗ੍ਰਸਤੀ ਕਿਸ ਤਰ੍ਹਾਂ ਚਲਾਉਣਾ, ਔਰ ਜਿਹਨੂੰ ਪਤਾ ਹੈ ਜਿਸ ਤਰ੍ਹਾਂ ਮੈਂ ਖੇਤੀ ਕਰਦਾ, ਮੈਂ ਕਿਸ ਤਰ੍ਹਾਂ ਆਪਣਾ ਬੈਂਕਾਂ 'ਚ ਲੈਣ ਦੇਣ ਕਰਦਾ, ਜਿਸ ਤਰ੍ਹਾਂ ਮੈਂ ਆੜ੍ਹਤੀਆਂ ਲੈਣ ਦੇਣ ਕਰਦਾ, ਔਰ ਜੋ ਮੈਂ ਸਮਾਜ 'ਚ ਵਿਚਰਦਾ, ਇਹ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਨੇ। ਤਾਂ ਮੈਂ ਤੁਹਾਡੇ ਸਾਰਿਆਂ ਦੇ ਅੱਗੇ ਫੌਜੀ ਅੰਗਰੇਜ਼ ਸਿੰਘ ਵੜਵਾਲ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਸਰਦਾਰ ਅਨੋਖ ਸਿੰਘ ਕਟਵਾਲ ਦਾ ਅਸੀਂ ਸਾਥ ਦਈਏ, ਕਿਉਂਕਿ ਸਾਨੂੰ ਸਾਰਿਆਂ ਨੂੰ ਲੋੜ ਆ, ਕਿਉਂਕਿ ਅਸੀਂ ਕੋਈ ਰਾਜਨੀਤਿਕ ਲੋਕ ਨਹੀਂ ਆ। ਜੇ ਰਾਜਨੀਤਿਕ ਲੋਕ ਹੁੰਦੇ ਤਾਂ ਉਹਨਾਂ ਦੇ ਪਹਿਲਾਂ ਦੇ ਪਹਿਲਾਂ ਤਾਂ ਪਾਰਟੀਆਂ ਤਿਆਰ, ਲੋਕ ਤਿਆਰ ਹੁੰਦੇ ਨੇ ਪਿੰਡਾਂ 'ਚ। ਜਿਵੇਂ ਅਸੀਂ ਅਕਾਲੀਆਂ ਦੀ ਗੱਲ ਕਰ ਲਈਏ, Congress ਦੀ ਗੱਲ ਕਰ ਲਈਏ, ਝਾੜੂ ਵਾਲੇ ਦੀ ਗੱਲ ਕਰ ਲਈਏ, ਚਾਹੇ ਬਸਪਾ ਦੀ ਗੱਲ ਕਰ ਲਈਏ, ਚਾਹੇ BJP ਦੀ ਗੱਲ ਕਰ ਲਈਏ, ਹਰੇਕ ਦਾ ਆਪਣਾ ਆਪਣਾ ਕੈਡਰ ਤਿਆਰ ਹੈ। ਪਰ ਸਾਡਾ ਕੈਡਰ ਕੌਣ ਹੈ? ਸਾਡੇ ਲੋਕ, ਜਿਹੜੇ ਲੋਕ ਸਾਡੇ ਨਾਲ ਚੱਲਣਗੇ, ਜਿਹੜੇ ਸਾਡੇ ਲੋਕ ਆਵਾਜ਼ ਕਰਨ, ਆਵਾਜ਼ ਬਣਨਗੇ। ਇਸ ਵਾਰ ਮੈਂ ਸੱਚਮੁੱਚ ਉਸ ਪ੍ਰਮਾਤਮਾ ਦੇ ਹਜ਼ੂਰੀ ਵਿੱਚ ਆ ਕੇ ਕਹਿਣਾ ਕਿ ਲੋਕ ਇਸ ਵਾਰ ਅਹ, ਲੋ- ਪਾਰਟੀਆਂ ਤੋਂ ਤੰਗ ਨੇ, ਪਰੇਸ਼ਾਨ ਨੇ। ਇਹਨਾਂ ਦੇ ਜਿਹੜੇ ਝੂਠੇ ਵਾਅਦੇ, ਖੋਖਲੇ ਵਾਅਦੇ, ਇੱਕ ਦੂਜੇ ਨਾਲ ਲੈਣ ਦੇਣ, ਆਦਾਨ ਪ੍ਰਦਾਨ ਕਰਦੇ ਨੇ, ਤਾਂ ਇਸ ਤੋਂ ਅਸੀਂ ਸਾਰੇ ਨਿਜਾਤ ਪਾਉਣ ਲਈ ਇਸ ਵਾਰ ਆਜ਼ਾਦ ਅਸੀਂ ਲੜਨ ਜਾ ਰਹੇ ਹਾਂ। ਆਜ਼ਾਦ ਤੁਸੀਂ ਸਾਥ ਦੇਣਾ ਮੇਰਾ। ਜਿੰਨੇ ਮੇਰੇ ਸਾਥੀ ਸਹਿਯੋਗੀ, ਜਿਹੜੇ ਜਿਹੜੇ ਰਿਸ਼ਤੇਦਾਰ ਨੇ, ਜਿੱਥੇ ਜਿੱਥੇ ਪੈਂਦੀਆਂ ਨੇ, ਉਹ ਰਿਸ਼ਤੇਦਾਰੀਆਂ ਦਾ ਅਸੀਂ ਕੰਮ ਕਰੀਏ, ਤਾਂ ਜੋ ਅਸੀਂ ਆਉਣ ਵਾਲੇ ਸਮੇਂ 'ਚ ਆਜ਼ਾਦ ਨੂੰ ਜਿਤਾ ਕੇ ਜਿਹੜੀ ਲੋਕ ਸਭਾ ਦੇ ਵਿੱਚ ਅਸੀਂ ਇੱਕ ਵੱਡੀ ਆਵਾਜ਼ ਬਣ ਸਕੀਏ।
ਫੌਜੀ ਅੰਗਰੇਜ਼ ਸਿੰਘ ਵੜਵਾਲ ਫੌਜੀ ਅੰਗਰੇਜ਼ ਸਿੰਘ ਵੜਵਾਲ ਅਨੋਖ ਸਿੰਘ ਕਟਵਾਲ ਅਨੋਖ ਸਿੰਘ ਕਟਵਾਲ।
ਜਿੰਦਾਬਾਦ! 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 ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।